ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ ਤੇ ਕੁਝ ਵੀਡੀਓ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਇਨਸਾਨ ਹੈਰਾਨ ਰਹਿ ਜਾਂਦਾ ਹੈ, ਅੱਖਾਂ 'ਚੋਂ ਹੰਝੂ ਆ ਜਾਂਦੇ ਆ। ਅਕਸਰ ਹੀ ਲੋਕ ਨਾ ਜਾਨਵਰਾਂ ਨੂੰ ਮਾਰਦੇ ਆ, ਕੁੱਟਦੇ ਆ ਤੇ ਕਹਿੰਦੇ ਆ ਵੀ ਇਹਨਾਂ ਦੇ ਕਿਹੜਾ ਦਿਮਾਗ ਹੁੰਦੇ ਆ, ਇਹਨਾਂ ਨੂੰ ਕਿਹੜਾ ਕੋਈ ਸਮਝ ਹੁੰਦੀ ਆ। ਪਰ ਯਾਰੋ, ਜਾਨਵਰ ਇਨਸਾਨ ਤੋਂ ਕਿਧਰੇ ਸਿਆਣਾ ਹੁੰਦਾ ਏ, ਜੋ ਬਹੁਤ ਹੀ ਵਫਾਦਾਰ ਹੁੰਦਾ ਏ ਤੇ ਆਪਣੀ ਵਫਾਦਾਰੀ ਨਿਭਾਉਂਦਾ ਏ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਵੀ ਕਿਸੇ ਨੇ ਘਰੇ ਕੁੱਤਾ ਰੱਖਿਆ ਹੋਇਆ ਸੀ। ਕੁੱਤਾ ਵੀ ਕੋਈ ਚੰਗੀ ਕਿਸਮ ਦਾ ਨਹੀਂ ਸੀ, ਆਮ ਡੱਗ ਕੁੱਤਾ ਸੀ। ਪਰ ਯਾਰੋ, ਇਹ ਜ਼ਿਆਦਾ ਸਿਆਣੇ ਹੁੰਦੇ ਆ। ਜਦੋਂ ਇਹਨਾਂ ਦੇ ਘਰ ਕੁੜੀ ਦਾ ਵਿਆਹ ਸੀ ਨਾ, ਤਾਂ ਕੁੜੀ ਦੀ ਜਦੋਂ ਡੋਲੀ ਚੱਲੀ ਤਾਂ ਕੁੱਤਾ ਵੀ ਕੁੜੀ ਕੋਲੇ ਆਣ ਕੇ ਰੋਣ ਲੱਗ ਪਿਆ। ਇਵੇਂ ਰੋਣ ਲੱਗ ਪਿਆ ਵੀ ਜਿੱਦਾਂ ਕੋਈ ਇਨਸਾਨ ਰੋਂਦਾ ਪਿਆ ਹੋਵੇ। ਯਾਰੋ, ਦੇਖ ਲਓ ਵੀ ਕੁੱਤੇ ਨੂੰ ਵੀ ਪਤਾ ਲੱਗ ਗਿਆ ਕਿ ਇਹ ਆਪਣੇ ਘਰ ਦਾ ਜੀ ਏ, ਜੋ ਘਰ ਨੂੰ ਛੱਡ ਕੇ ਕਿਤੇ ਹੋਰ ਚੱਲਿਆ ਏ, ਤੇ ਕੁੱਤਾ ਵੀ ਭੁੱਬਾਂ ਮਾਰ-ਮਾਰ ਰੋਂਦਾ ਪਿਆ ਏ। ਸੋ ਜੇ ਤੁਸੀਂ ਵੀ ਜਾਨਵਰਾਂ ਨੂੰ ਪਿਆਰ ਕਰਦੇ ਹੋ ਤਾਂ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।